ਪਹੁੰਚੇ ਆ ਤੇ ਹੁਣ ਕੱਪੜੇ ਦਿਖਾਉਣ ਲੱਗੇ ਹੋਏ ਆ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਮਹਾਰਾਜ। ਹਾਂ, ਦਿਖਾਓ ਕਿਹੜੇ ਕੱਪੜੇ।
ਇੱਧਰ ਸੁਣ ਲਓ, ਇੱਧਰ ਵੀ ਕਹਿੰਦਾ ਹੁਣ ਸਤਿ ਸ਼੍ਰੀ ਅਕਾਲ।
ਆਹ ਹੈਗਾ ਗੱਦਾ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਹਾਂ ਦਿੱਤਾ।
ਇਹ ਲਿਆਂਦੇ ਤੁਸੀਂ ਆ ਦੇ ਕੱਪੜੇ ਦੇਖ ਇੱਧਰ ਤੂੰ।
ਤੇ ਇੱਕ ਮੈਂ ਲੈ ਕੇ ਆਇਆ ਪੈਂਟ, ਠੀਕ ਆ, ਟੀ-ਸ਼ਰਟ ਆਹੀ ਲਿਆਇਆ ਮੈਂ।
ਟੀ-ਸ਼ਰਟ ਨਹੀਂ ਹੈਗੀ ਪੁੱਤ ਇਹ।
ਸ਼ਰਟ।
ਸ਼ਰਟ।
ਹਾਂ, ਸ਼ਰਟ ਹੈ।
ਸ਼ਰਟ ਆਹ ਲਿਆਇਆ, ਠੀਕ।
ਵਧੀਆ ਸੋਹਣੇ ਕੱਪੜੇ।
ਕਾ ਬਣਾ ਲਿਆਇਆ ਤੇ ਇੱਕ ਰੁਮਾਲ ਲਿਆਇਆ।
ਬੀਬੀ ਦੇਖ ਕਿੰਨਾ ਹੈ ਨਾ, ਕਹਿੰਦੀ ਆ ਵੀ ਸੋਹਣੇ ਆ, ਇਹਨੇ ਐ ਨਹੀਂ ਮੈਨੂੰ ਇੱਕ
ਮੰਮੀ ਨੂੰ ਬੋਲ ਲੈਣ ਦੇ, ਹੌਲੀ ਹੌਲੀ ਬੋਲ ਲੈਣ ਦੇ। ਹਜੇ ਮੰਮੀ ਦਾ ਨਹੀਂ, ਹਜੇ ਮੰਮੀ ਦਾ ਦਿਨ ਨਹੀਂ ਹੈ, ਲੋਹੜੀ ਨੇੜੇ ਆਉਂਦੀ ਆ।
ਨਹੀਂ। ਇਹ ਨਹੀਂ, ਉਹ ਨਹੀਂ ਗੱਲ, ਚਲੋ ਮੇਰੀ ਗੱਲ ਐ ਨਹੀਂ ਬੀਬੀ ਭੱਜਦੀ, ਉਹ ਨਹੀਂ ਗੱਲ।
ਨਹੀਂ, ਬੜੇ ਸੋਹਣੇ ਆਉਣੇ ਆ। ਹਾਂ।
ਤੇ ਮੇਰੀ ਇੱਕ ਗੱਲ ਨਹੀਂ ਸਮਝੀ ਤੂੰ। ਦੇਖ, ਬੀਬੀ ਨੇ ਨਾ ਇੱਕ ਵਾਰ ਐ ਨਹੀਂ ਕਿਹਾ ਵੀ ਪੁੱਤ ਤੈਂ ਨਿਆਣਿਆਂ ਨੂੰ ਕੱਪੜੇ ਲੈ ਲਏ, ਤੈਂ ਲੈ ਲਏ।
ਉਹ ਦੱਸੋ, ਹਜੇ ਦੇਖ ਤਾਂ ਲੈਣ ਦੇ ਪਹਿਲਾਂ।
ਨਾ ਹਾਲੇ ਮੈਂ ਤਾਂ ਦੇਖਦੀ ਫਿਰਦੀ ਹਾਂ।
ਹਾਏ ਹਾਏ, ਨੀ ਇੱਕ ਵਾਰ ਨਹੀਂ ਮੈਨੂੰ ਗਿਆ,
ਆ ਤਾਂ
ਹਾਂ।
ਇੱਕ ਵਾਰ ਨਹੀਂ।
ਹਜੇ ਤਾਂ ਦੇਖਦੇ ਰਹੋ।
ਆ ਤਾਂ ਮੈਂ ਦੇਖਦੀ
ਹਜੇ ਤਾਂ ਮਨਿੰਦਰ ਦਾ ਰੰਗ ਤੋਂ ਤਾਂ ਇੱਕ ਇੱਕ ਸੂਟ ਹੋਰ ਆਉਣਾ।
ਮਨਿੰਦਰ ਇੱਕ ਗੱਲ ਸਾਰ ਲਈ ਤੂੰ।
ਹਾਂ।
ਆ ਗਿਆ।
ਜੇ ਉਹਨੂੰ ਨਹੀਂ ਲੈ ਕੇ ਦਿੰਦਾ, ਮੈਂ ਨਹੀਂ ਲੈਂਦਾ। ਜੇ ਉਹਨੂੰ ਲੈ ਕੇ ਦਊਂਗੀ, ਫਿਰ ਮੈਂ ਲਊਂਗਾ।
ਅੱਛਾ, ਇਹਦਾ ਸਰੀਕਾ ਦਾ।
ਇਹਦਾ ਉਹ ਜਿੰਨੇ ਹੋਣ ਉਹਨੇ ਥੋੜਾ ਨਿਆਣਾ ਇਹ।
ਇਹ ਤਾਂ ਹਾਲੀ ਬੱਚਾ ਹੈ।
ਐ।
ਦੇਖ ਹੈ, ਤਿੰਨੇ ਚਾਰੇ ਜਣੇ ਲੱਗੇ ਆਪਣੀਆਂ ਆਪਣੀਆਂ ਡਿਮਾਂਡਾਂ। ਕੋਈ ਕਿਸੇ ਨੇ ਸਾਲੇ ਨੇ ਮੇਰੇ ਬਾਰੇ ਪੁੱਛਿਆ
ਹਾਂ।
ਮਹਾਸੀਤ ਨੂੰ ਵੀ ਪੁੱਛ ਲਓ ਪਹਿਲਾਂ।
ਹੈ? ਕਿਸੇ ਨੇ ਮੇਰੇ ਬਾਰੇ ਕਿਸੇ ਨੇ ਕਿਹਾ ਵੀ ਪਾਪਾ ਵੀ ਤੂੰ ਰਹਿਣ ਦੇ, ਕੋਈ ਗੱਲ ਨਹੀਂ ਪਾਪਾ ਅਸੀਂ ਰਹਿਣ ਦੇਣੇ, ਤੁਸੀਂ ਨਹੀਂ ਲੈਣੇ?
ਅੱਛਾ, ਤੇਰੇ ਕਿਹੜੇ? ਉਹ ਅਸੀਂ
ਆ ਇੱਕ ਵਾਰ ਨਹੀਂ ਕਹਿੰਦਾ ਮੈਨੂੰ, ਮੈਂ ਦੇਖ ਲਿਆ ਤੈਨੂੰ।
ਆਹ ਦੇਖ, ਪੈਂਟ ਪਾ ਲਓ
ਅੱਛਾ, ਠੀਕ ਆ।
ਨਾ
ਮੇਰੀ
ਆਹ ਸ਼ਰਟ।
ਮਾਸੀ, ਮਾਸੀ ਤੇਰੇ ਕਿਹੜੇ ਆ?
ਗੱਲ ਸੁਣ, ਮੇਰੀ ਗੱਲ ਸੁਣ ਸਾਰੇ ਜਣੇ।
ਮੈਂ ਕਿੱਥੇ ਲੈ ਕੇ ਆਇਆ ਹੁਣ?
ਹਾਂ।
ਮੈਂ ਦੇਖ, ਬੀਬੀ ਕਹਿੰਦੇ ਨੇ ਦੇਖੋ ਬਾਜਾ ਵਜਾਏ ਤੇ ਵੱਜਣਾ ਹੈ। ਇਹਨੂੰ ਸਭ ਪਤਾ ਹੈ।
ਆ ਤਾਂ ਸੁਣ ਲਓ ਕਿਆ ਕਹਿੰਦਾ ਹੈ।
ਹਾਂ,
ਮੇਰੇ ਵੀ ਦੋ ਕਹਿੰਦਾ ਕੱਪੜੇ ਦੇ ਦੋ, ਮੇਰੇ ਕੱਪੜੇ ਕਿੱਥੇ?
ਕਿਆ ਕਹਿਣਾ ਤੂੰ?
ਇਹ ਕਹਿੰਦਾ ਮੇਰੇ ਕੱਪੜੇ ਦੇ ਦੋ ਕਿੱਥੇ?
ਆ ਮਨਿੰਦਰ ਕੋਈ ਗੱਲ ਕਹਿਣ ਲੱਗਿਆ ਤਾਂ।
ਕਿਆ ਲੈਣਾ ਪੁੱਤ, ਕਿਆ ਲੈਣਾ?
ਮੈਂ ਕਹਿਣ ਲੱਗਿਆ ਤਾ, ਮੈਂ ਕਿਹਾ ਖੜ ਜਾ, ਖੜ ਜਾ ਬੀਬੀ।
ਆ ਮੰਮੀ, ਆ ਦੇ ਦੇ।
ਮੈਂ ਕਹਿਣ ਲੱਗਿਆ ਤਾ ਵੀ ਪਾਪਾ, ਮੈਂ ਮੰਮੀ ਨੂੰ ਕਹਿਣ ਲੱਗਿਆ ਤਾ ਸਾਰਿਆਂ ਨੂੰ, ਵਲੋਗ ਵਾਲਿਆਂ ਨੂੰ।
ਵਧੀਆ ਭਾਈ ਸਾਰੇ ਕੱਪੜੇ ਸੋਹਣੇ।
ਹਾਂ,
ਮੈਂ ਕਹਿਣ ਲੱਗਿਆ ਤਾ ਵੀ ਹਨਾ ਵੀ ਆਪਾਂ ਸਾਰੇ ਜਾਣੇ ਰਹਿਣ ਦਾਂਗੇ, ਪਾਪਾ ਨੇ ਜ਼ਰੂਰ ਦਵਾਉਣੇ ਨੇ।
ਹਾਂ, ਦਵਾਉ।
ਪਾਪਾ ਆਪਣੀ ਫੈਮਿਲੀ ਆ, ਪਾਪਾ ਸਾਰਾ ਕੁਝ ਲਿਆ ਕੇ ਦਿੰਦਾ ਹੈ।
ਹਾਂ ਹਾਂ, ਦਵਾਉਣੇ ਪੁੱਤ।
ਲਿਆ ਕੇ ਦਊਂਗੇ ਪਾਪਾ ਨੂੰ।
ਅਸੀਂ ਤਾਂ ਮਜ਼ਾਕ ਕਰਦੇ ਆ, ਹੁਣ ਪਾਪਾ ਲੈ ਲਵੇ। ਮਾਰ ਲੈਣਾ।
ਹਾਂ, ਹੁਣ ਤੁਸੀਂ ਲਿਓ, ਤੁਹਾਡੀ ਵਾਰੀ ਆ ਹੁਣ।
ਹਾਂ।
ਪੁੱਤ ਜਦ ਮੇਰੇ ਕੋਲ ਪੈਸੇ ਖਤਮ ਹੋ ਗਏ।
ਕਿ ਕੋਈ ਨਾ ਪਾਪਾ।
ਕੋਈ ਨਾ, ਕਹਦੇ ਮੈਂ ਤੈਨੂੰ
ਚੱਲ ਠੀਕ ਆ, ਮੈਂ ਆਪਣੇ ਵਾਲੇ ਦੇ ਆਉਂਗਾ, ਤੁਸੀਂ ਲੈ ਲਿਓ।
ਐ ਯਾਰ, ਤੂੰ ਮੋੜ ਨੂੰ ਫਿਰਦਾ ਪੁੱਤ, ਮੇਰੀ ਤਾਂ ਇੱਕ ਸ਼ਰਟ ਵੀ ਨਹੀਂ ਆਉਣੀ।
ਤੇ ਹੁਣ ਪਾਪਾ ਤਾਂ ਹੀ ਕਰ ਸਕਦੇ ਆ। ਮਨਿੰਦਰ, ਆ ਨਾ ਕੱਢ ਹਜੇ, ਆ ਨਾ ਕੱਢ।
ਫਿਰ ਫਿਰ ਮੈਂ ਤੇ ਅੱਗੇ ਦੇ ਵਿੱਚ ਆਉਂਗੇ।
ਫਿਰ ਮੈਂ ਤਾਂ ਆਹੀ ਕਰ ਸਕਦਾ।
ਅੰਗਦ ਔਰ ਮੈਂ ਵੇਚ ਆਉਂਗਾ ਕਿਆ?
ਮਤਲਬ ਆ ਸੂਟ ਦੇ ਆਉਂਗੇ।
ਅੱਛਾ ਵੀ ਅੰਗਦ ਕਿਆ ਪਾਊਗਾ, ਤੂੰ ਕਿਆ ਪਾਊਂਗਾ?
ਕੋਈ ਨਾ, ਸਾਡੇ ਕੋਲ ਹੈਗੇ ਨੇ ਕਿ ਬਹੁਤ ਕੱਪੜੇ।
ਬਹੁਤ ਕੱਪੜੇ ਨੇ।
ਪੁਰਾਣੇ ਅਸੀਂ ਪਾ ਲੂਗੇ।
ਨਹੀਂ ਪੁੱਤ, ਕੋਈ ਚੱਕਰ ਨਹੀਂ।
ਇੱਧਰ ਤਾਂ ਜਾਏ ਜੀ ਮਰਜ਼ੀ ਪਾ ਕੇ ਚੱਲ ਜਾਓ ਮਿੱਤਰਾਂ ਨੂੰ, ਕੋਈ ਚੱਕਰ।
ਮੈਂ ਤਾਂ ਬੀਬੀ ਨੂੰ ਦੇਖਦਾ।
ਉਹ ਬੀਬੀ ਵੀ ਕਹਿੰਦੀ ਵੀ ਭਾਈ ਤੂੰ ਵੀ ਲੈ ਲੈ ਇੱਕ ਸੂਟ।
ਹਾਏ ਹਾਏ।
ਮੱਪੇ ਆ ਇਹ, ਮੱਪੇ ਕਿਆ ਮਿਲਣਾ ਤਾਂ ਮੱਪੇ।
ਲੈ ਦੇਖੀ, ਕੱਲ ਨੂੰ ਮੈਨੂੰ ਬੀਬੀ ਨੇ ਰੁਪਈਆ ਦੇਣਾ 5000।
5000।
ਜ਼ੀਰੋ ਕੱਟਦੀ ਪਰ ਮੂਹਰੇ ਵਾਲਾ ਪੰਜ ਫੜਾ ਦੀ।
ਕਹਿਣਾ ਬੀਬੀ ਨੂੰ।
ਹਾਂ।
ਬੀਬੀ ਨੇ ਕਿਹਾ ਐ ਨਹੀਂ ਕਹਿੰਦੀ ਵੀ ਨਾ ਪੁੱਤ, ਕਿਆ ਗੱਲ ਕਰਦੀ ਆ ਤੂੰ?
ਇਹ ਚ ਆ ਤਾਂ ਟੱਕਣ ਲਾ ਦੇ ਉਹਦੇ ਉੱਤੇ ਬਸ।
ਲੈ।
ਉਹ ਨਾ, ਪੈਸਿਆਂ ਦੀ ਤਾਂ ਕਿਆ ਗੱਲ ਹੈ ਪੁੱਤ, ਕੋਈ ਗੱਲ ਨਹੀਂ, ਪੈਸੇ ਤੇ ਤੇਰੇ ਉੱਪਰ ਦੀ ਹੈ।
ਹਾਏ ਓਏ ਰੱਬਾ, ਅਦੇ ਚਰਨੀ ਜਵਾਬ ਬੀਬੀ ਨੂੰ।
ਪੈਸੇ ਪੂਸੇ ਵੀ ਲੈ ਗਏ ਹੁੰਦਾ ਹੀ ਹੈ ਸਭ ਨੂੰ ਪਾਵਾ ਨੂੰ।
ਹਾਂ, ਕੋਈ ਨੀ।
ਪੈਸੇ ਮੈਂ ਹੁਣ ਕਹਾ ਮੈਂ ਮੇਰੇ ਦੋ ਲੈ ਕੇ ਆਏ ਨੇ, ਮੈਂ ਇਹਨਾਂ ਨੂੰ ਉੱਪਰ ਤੇ ਥੋੜੀ ਕੁਛ ਆ, ਚਾਹੇ ਚਾਰ ਲਿਆਉਣ, ਦਵਾਉਣੇ ਪੈਣੇ ਨੇ।
ਦੋੜੇ ਪੈਣੇ। ਚਲੋ ਸਾਰਾ ਕੁਝ ਬਿਲਕੁਲ ਸਾਰਾ ਕੁਝ ਘਰ ਦੇ ਹਾਲਾਤ,
ਨਿਆਣਿਆਂ ਨਾਲੇ ਮਾਵਾਂ, ਮਾਵਾਂ ਨਾਲ ਨਿਆਣੇ ਆ।
ਬਾਪ ਨੇ ਕਿਹਾ, ਬਾਪ ਨੇ ਕਿਹਾ।
ਘਰ ਦੇ ਹਾਲਾਤ ਤੇ ਘਰ ਦੀਆਂ ਜ਼ਿੰਮੇਵਾਰੀਆਂ ਦੇਖ ਕੇ ਹੀ ਚੱਲਣਾ ਪੈਂਦਾ ਹੈ, ਕਿ ਨਹੀਂ ਬੀਬੀ?
ਚੱਲ ਕੋਈ ਨਾ, ਹੁਣ ਜਿਹੜਾ ਕਰਨਾ ਉਹ ਤਾਂ ਕਰਨਾ ਹੀ ਹੈ।
ਮੰਮੀ ਮੈਂ ਕਹਿਣ ਲੱਗੀ ਸੀ ਜਦ ਮੰਮੀ ਕਹਿੰਦੀ ਸੀ, ਮੰਮੀ ਕਹਿੰਦੀ ਮੈਂ ਬਣਾ ਕੇ ਦਿੰਦੀ ਆ। ਛੋਟਾ ਪਾਪਾ ਤਾਂ ਚੱਲ ਮੰਨਿਆ, ਮੈਂ ਰੋਟੀਆਂ ਦਵਾ ਕੇ ਦਿੰਦੀ ਆ। ਮੈਂ ਸੂਟ ਪਾਪਾ ਆਪਣਾ ਦਵਾਉਂਦਾ ਹੈ, ਪੈਸੇ ਆਪਣੇ ਪਾਪਾ ਲਾਉਂਦਾ ਹੈ। ਮੈਂ ਕਿਹਾ ਦੱਸ, ਮੈਂ ਕਿਹਾ ਬਣਾਉਣ ਦੀ ਜ਼ਰੂਰਤ ਤਾਂ ਬਹੁਤ ਦੂਰ ਆ। ਮੈਂ ਕਿਹਾ ਲਿਆ ਕੇ ਤਾਂ ਦਿੰਦਾ ਪਾਪਾ, ਸਾਰਾ ਕੁਝ ਪਾਪਾ ਲਿਆ ਕੇ ਦਿੰਦਾ ਹੈ।
ਪਾਪਾ ਨੇ ਲਿਆ ਕੇ ਦੇਣਾ ਪੁੱਤ, ਬੰਦੇ ਹੀ ਲਿਆ ਕੇ ਦੇ ਕਰਦੇ।
ਹਾਂ।
ਦੇਖ ਪੁੱਤ, ਪਤਾ ਕਿਆ ਗੱਲ ਆ, ਇੱਧਰ ਸੁਣ, ਜਿਹੜੇ ਹੁਣ ਘਰ ਦੇ ਕੰਮ ਆ, ਜੇ ਘਰ ਦੇ ਵਿੱਚ ਨੂਣ ਮਿਰਚ ਹੋਊਗਾ ਤਾਂ ਹੀ ਤੇਰੀ ਮੰਮੀ ਰੋਟੀ ਪਾਣੀ ਬਣਾਊਗੀ ਕਿ ਹੋਰ ਬਣ ਜੂ?
ਹਾਂਜੀ। ਨੂਣ ਤੇ ਮਿਰਚ ਵੀ ਤੁਸੀਂ ਲੈ ਕੇ ਆਉਂਦੇ ਆ।
ਫੇ ਮੈਂ ਹੀ ਲੈ ਕੇ ਆਉਣਾ ਹੈ। ਪੁੱਛਦਾ ਦਾਦੀ ਨੂੰ, ਕਿਹਨੇ ਲੈ ਕੇ ਆਉਣਾ?
ਇਹਨੂੰ ਐ ਦੱਸੋ ਵੀ ਇੱਕ ਦਿਨ ਸਬਜ਼ੀ ਨੂੰ ਦੋ ਦਿਨ ਲੈ ਕੇ ਜਾਂਦਾ ਕਿਤੇ ਕੋਈ ਰੋਜ਼ ਨਹੀਂ ਇੱਕ ਸਬਜ਼ੀ ਜਾਣੀ ਸਕੂਲ 'ਚ, ਇਹ ਵੀ
ਨਹੀਂ ਲੈ ਕੇ ਆਉਣਾ ਭਾਈ, ਪੁੱਤ ਤੈਂ ਆਪਣੇ ਨਿਆਣੇ ਸਾਂਭਣੇ ਆ।
ਹਾਂ
ਗੱਲ ਦੱਸ, ਮੈਂ ਕਹਿਣਾ ਹੁੰਦਾ।
ਚੱਲ ਅੱਛਾ ਬੀਬੀ, ਆਹ ਮੰਜਾ ਲੱਗੀ ਹੋਈ ਹੈ ਬੁਣਨ, ਕਿਹਦੇ ਵਾ ਤੂੰ ਬੁਣੇ ਆਪ?
ਹੂੰ। ਨਹੀਂ, ਮੈਂ ਬੈਲ ਲਾਈ ਹੈ ਜੀ।
ਅੱਛਾ ਲੈ ਜੀ, ਇੱਧਰ ਬੀਬੀ ਹੁਣ ਲੱਗੀ ਆਹ ਨੀ। ਨਹੀਂ ਬੀਬੀ, ਆਹ ਨਵਾਰ ਕਿੱਥੋਂ ਲਿਆਂਦੀ ਆਹ?
ਇਹ ਤਾਂ ਬਾਣ ਹੈ।
ਲੀਰਾਂ ਵਾਲਾ ਆ, ਚੋਦੇ ਵਾਲਾ।
ਵਧੀਆ ਬਾਣ ਹੈ।
ਕਿਆ ਕਹਿੰਦੇ ਹੁੰਦੇ ਇਹਨੂੰ?
ਪਲਾਸਟਿਕ।
ਪਲਾਸਟਿਕ ਦਾ। ਇਹ ਖਰਾਬ ਨਹੀਂ ਹੁੰਦਾ?
ਨਾ।
ਹਾਂ, ਨਾ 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 ਪੁੱਤ ਨਾ, ਹਾਲੇ ਨਹੀਂ, ਹਾਲੇ ਤਾਂ ਬਣਨਾ ਹੈ।
ਦੇਖਾ ਮੈਂ ਉਹ ਬਹੁਤ।
ਇਹ ਅੱਜੇ ਲੱਗੇ ਤੇ ਬਣਾਉਣ?
ਹਾਂ।
ਅੱਛਾ,
ਉਹ ਖੜ ਜਾ,
ਕੱਲ ਨੂੰ ਬਣੂਗੇ ਹੁਣ।
ਕੱਲ੍ਹ ਨੂੰ। ਲੈ ਹੈ ਇੱਥੇ
ਇਹ ਤਾਂ ਬਹੁਤ ਦੁਖੀ ਹੋਇਆ ਪਿਆ। ਮਨਿੰਦਰ, ਉਰੇ ਆ ਪਹਿਲਾਂ, ਆ ਕੱਪੜੇ ਪਾ ਲੈ।
ਅੱਜ ਭੱਠੀ ਚੜ ਗਈ ਹੈ।
ਹਾਂ।
ਪੱਟੀ ਚੜ ਗਈ।
ਉਹ ਇਹਨੂੰ ਮਾੜਾ ਜਿਹਾ ਚੱਕ ਤਾਂ ਉਹਨੂੰ ਹਾਕ ਪਾਉਣਾ।
ਉਹਨੂੰ ਨੀਂਦ ਆਉਂਦੀ ਆ, ਨੀਂਦ ਆਉਂਦੀ ਆ ਉਹਨੂੰ।
ਹੈਂ?
ਹੁਣ ਨੀ ਇਹਨੇ ਮੰਮੀ ਟਿਕਣਾ, ਹੁਣ ਇਹਨੇ ਗੋਦੀ ਵੀ ਨਹੀਂ ਚੜ। ਮਨਿੰਦਰ, ਪਾ ਲੈ ਕੱਪੜੇ।
ਕਿਆ ਕਰਦਾ? ਇੱਧਰ ਬਿਠਾ ਬੀਬੀ ਕੋਲ ਨੂੰ ਬਿਠਾ, ਦੇਖੀ ਡੱਬਾ
ਇਹ ਦੇਖ ਲੈ।
ਕਹਿੰਦਾ ਨਹੀਂ।
ਚੱਕੂਗਾ, ਚੱਕੂਗਾ ਡੱਬਾ ਇਹ ਦੇਖ।
ਖੜ ਜਾ, ਲੈ ਲੈ ਪੁੱਤ ਲੈ।
ਲੈ ਇੱਥੇ ਬਿਠਾ ਦੇ ਕੇ ਖੇਲੂਗਾ।
ਬਹਿੰਦਾ ਨਹੀਂ, ਮੰਮੀ ਨੂੰ ਪੁੱਛ ਲੈ, ਬਾਥਰੂਮ ਨੂੰ ਗਈ ਆ ਕਿਵੇਂ ਇਹਨੇ ਗਾਹ ਪਾ ਲਿਆ।
ਹਾਂ।
ਰਾੜ ਚੱਕਤਾ ਇਹਨੇ ਤਾਂ। ਇਹ ਤਾਂ ਮੈਨੂੰ ਬੈਠਣਾ ਵੀ ਦੁਖੀ ਕਰ ਲੈਂਦਾ। ਜਿੱਦੀ ਆਈ ਐ ਥੋੜੀ ਬੜੇ ਬੰਦਾ ਬਹਿ ਜਾਊਗਾ ਟੇਕ ਕੇ ਨਾ ਗੋਦੀ ਵਿੱਚ। ਕਿਆ ਇਹ ਤੇ ਤੇਰੇ ਮੁੱਪੇ ਆ ਪੁੱਤੀ, ਇਹ ਤੇ ਮੁੱਪੇ। ਲੈ ਲੈ ਦੇਖ ਲੈ, ਤੂੰ ਵੀ ਦੇਖ ਲੈ, ਲੈ ਜਾ ਉਹ ਖਾੜਤਾ ਜਾ ਸ਼ੇਰ। ਲੈ ਲੈ ਦੇਖ ਲੈ, ਲੈ ਇਹ ਤੇ ਦੇਖ ਲੈ ਕਿਆ ਸ਼ੱਕਰ ਸੇਵੀਆਂ। ਲੈ ਸੋਹਣੇ ਆ, ਸੋਹਣੇ ਪਾਪਾ ਤੇਰੇ ਦੇਖੀ ਤਾਂ। ਹਾਂ, ਖੋਲ ਕੇ ਦੇਖ ਤੂੰ। ਹਾਂ ਲੈ ਲੈ, ਕੱਲਾ ਕੱਲਾ ਕਰਕੇ ਦੇਖ ਲੈ। ਲੈ ਇਹਨੂੰ ਕਿਹੜਾ ਇਤਰਾਜ਼ ਆ?
ਬੀਬੀ।
ਲੈ ਤੂੰ ਵੀ ਦੇਖ ਲੈ, ਲੈ ਲੈ ਪੈਂਟ ਵੀ ਦੇਖ ਲੈ। ਆ ਵੀ ਦਿਖਾ ਦੇ ਹੁਣ, ਆ ਵੀ ਚੱਕ ਕੇ ਦਿਖਾ ਪੁੱਤ, ਆਹ ਆ ਵੀ ਚੱਕ ਕੇ ਦਿਖਾ ਦੇ। ਮਹਿੰਗਾਈ ਬਹੁਤ ਆ ਪਰ ਅੱਜ ਦੇ ਟਾਈਮ ਵਿੱਚ ਬਹੁਤ ਮਹਿੰਗਾਈ ਆ।
ਆਏ ਬਹੁਤ
ਨਾ,
ਇਹਦੇ ਚ ਪਤਾ ਨਹੀਂ ਹੁੰਦਾ ਬਸ
ਇਹ ਕਹਿੰਦਾ ਦਿਖਾ ਮੇਰੇ ਕੱਪੜੇ, ਤੈਂ ਉਹੀ ਚੱਕ ਤੇ ਇਹ।
ਹਟਾਉਂਦਾ ਕਿਆ।
ਲੈ ਇੱਧਰ ਪਤੰਗਾਂ ਨੂੰ ਪੈ ਵੀ ਗਏ ਇੱਧਰ।
ਬਸ ਹੁਣ ਇਹਦੀ ਸਾਲ ਦੀ ਦੀਵਾਲੀ ਮੁੱਕੀ ਆ, ਇੱਕ ਮਹੀਨਾ ਬਾਅਦ ਵਿੱਚ ਹੁਣ ਜਦ ਤੱਕ ਬਸੰਤ ਪੰਚਮੀ ਲੰਘਦੀ ਨਹੀਂ, ਅਗਲੇ ਸਾਲ ਦੀ ਆਉਂਦੀ ਨੀ, ਜਦ ਤੱਕ ਹੁਣ ਇਹਦੀ ਬਸੰਤ ਪੰਚਮੀ ਨਹੀਂ ਮੁੱਕਣੀ। ਹਾਂ,
ਹੁਣ ਬਸੰਤ ਸ਼ੁਰੂ ਆ ਹੈ।
ਹਾਂ, ਹੁਣ ਬਸੰਤ ਸ਼ੁਰੂ ਆ, ਹੁਣ ਪਤੰਗੇ ਉਡਾਈ ਜਾਣੇ।
ਹਾਂ, ਹੁਣ ਪਤੰਗ ਉਡਾਈ ਆ,
ਬਸ ਐਦਾਂ ਲੋਹੜੀ ਲੂੜੀ ਦੇ ਤਿਉਹਾਰ ਨਹੀਂ ਨਿਆਣਿਆਂ ਨੂੰ ਯਾਦ, ਬੰਬ ਯਾਦ ਨੇ ਬਸ ਇੱਕ ਬਸੰਤ ਪੰਚਮੀ।
ਹੋਰ ਕੁਛ ਨਹੀਂ ਪਤਾ।
ਜਿੱਦਾਂ ਲੋਹੜੀ ਨੂੰ ਆਪਾਂ ਰੋੜੀਆਂ ਗੱਠੀਆਂ ਪਹਿਲਾਂ ਹੀ ਮੰਗਣ ਲੱਗ ਜਾਂਦੇ ਸੀ, ਉਹ ਚੀਜ਼ਾਂ ਨਹੀਂ ਇਹਨਾਂ ਨੂੰ ਯਾਦ ਕੁਛ ਵੀ।
ਬੀਬੀ ਇਹ ਦੇਖ ਲੈ ਅੰਗਦ ਨੂੰ, ਤੈਨੂੰ ਕਹਿਣਾ ਕੁਛ।
ਅੰਗਦ ਆ ਮੰਗਦਾ।
ਮੈਂ ਤਾਂ ਥੱਕ ਗਈ, ਮੇਰੇ ਤੋਂ ਨਹੀਂ ਇੰਨਾ ਟਾਈਮ ਲੈ ਕੇ ਬੈਠ ਨਹੀਂ ਨਾ ਹੁੰਦਾ, ਖੜ ਨਹੀਂ ਹੁੰਦਾ ਭਾਈ ਇਹਨੂੰ। ਕੱਲੇ ਕੱਲੇ ਦੇ ਕੱਪੜੇ ਫੋਲ ਫੋਲ ਕੇ ਦੇਖਦਾ ਦੱਸ ਤਾਂ।
ਫਿਰ ਕਿਉਂ ਕਾਤੇ ਵੀ ਘਰ ਦਾ ਮੈਂਬਰ ਆ, ਉਹ ਵੀ ਦੇਖ ਸਕਦਾ।
ਇਹ ਉਹਦੇ ਸੋਹਣਾ ਮੇਰੇ ਮੁੰਡੇ ਦੀ ਐ, ਤੂੰ ਖਰਾਬ ਨਾ ਕਰ ਇਹ। ਇਹ ਮੇਰੇ ਸੋਹਣੇ ਮੁੰਡੇ ਦੀ ਆ ਇਹ।
ਦੇਖ
ਦੇਖ ਲੈ, ਦੇਖ। ਇਹ ਨਹੀਂ ਨਾ ਕਹਿੰਦਾ ਡੱਬਾ ਦੇ ਦੋ। ਚੱਲ ਮਨਿੰਦਰ ਜੀ, ਇੱਕ ਫਾਇਦਾ ਹੋ ਜਾਣਾ ਤੈਨੂੰ, 2-4 ਸਾਲ ਤੱਕ ਤੇਰੀ ਮਨਿੰਦਰ ਦੇ ਪੈਂਟ, ਪੈਂਟ ਤੇਰੇ ਵਾਲੀ ਮਨਿੰਦਰ ਦੇ, ਮਨਿੰਦਰ ਵਾਲੀ ਤੇਰੇ।
ਹਾਂ, ਮਨਿੰਦਰ ਦੀ ਜਿਹੜੀ ਪੈਂਟ ਆ ਉਹ ਮੇਰੇ ਆ ਜੇ ਕਰਨੀ ਆ ਹੈ, ਤੇਰੀ ਜਿਹੜੀ ਪੈਂਟ ਆ ਉਹ ਮੇਰੇ ਆ ਜੇ ਕਰਨੀ, ਮੇਰੇ ਵਾਲੀ ਅੰਗਦ ਤੇ ਆ ਜਾਣੀ।
2-4 ਸਾਲ ਤੱਕ ਤਾਂ ਆਊਗੀ ਉਹ। ਨਹੀਂ, 2-4 ਅੰਗਦ ਦੀ ਨੀ ਗੱਲ, ਊਂ ਗੱਲ ਕਰਦੀ ਆ ਵੀ ਹੁਣ ਦੇਖ ਐਨੇ ਬੰਦਾ ਗਿੱਠ ਮਿਣਦਾ ਮਿਣਦਾ ਹੀ ਗਾਹਾਂ ਹੁੰਦਾ ਹੈ।
ਗੱਲ ਤੇਰੀ ਠੀਕ ਆ। ਗਿੱਠ ਮਿੰਟ ਦਾ
ਹੈਂ, ਅੱਜ 2-2.5 ਗਿੱਠ ਦਾ ਬੱਚਾ ਫਿਰ ਗਾਹਾਂ ਬੜਾ ਹੁੰਦਾ ਸਾਲਾਂ ਦੇ, ਪਹਿਲਾਂ ਦਿਨ ਗਿਣਦੇ, ਫਿਰ ਮਹੀਨੇ, ਫਿਰ ਸਾਲਾਂ ਦੇ, ਉਹੀ ਗੱਲ ਹੋ ਗਈ। ਚੱਲ 4 ਸਾਲ ਨੂੰ, 10 ਸਾਲ ਨੂੰ ਆਊਗੀ ਉਹ ਕਦੇ ਤਾਂ ਪੈਂਟ ਮਨਿੰਦਰ ਵਾਲੀ ਤੁਹਾਡੇ, ਤੁਹਾਡੇ ਵਾਲੀ ਮਨਿੰਦਰ ਦੇ।
ਕਿਹਦੇ ਨਹੀਂ ਆਉਂਦੀ, ਨਹੀਂ ਆਉਂਦੀ।
ਨਿੰਦਰ ਵਾਲੀ
ਬੜਾ ਹੋ ਗਿਆ ਹੁਣ।
ਜਦ ਤੱਕ ਤਾਂ ਮੇਰੇ ਪੈਂਟਾਂ ਪੂੰਟਾਂ ਘਾ ਜਾਣੀ।
ਊਂ ਗੱਲ ਕੋਈ ਵੀ ਕੱਪੜਾ ਪਾਉਂਗੇ ਵੀ ਊਂ ਇੱਕ ਗੱਲ ਪਾ ਤਾਂ ਸਕਦਾ ਹੀ ਆ।
ਹਾਂ, ਪਾ ਸਕਦਾ ਏ।
ਜਦੋਂ ਪਾ ਸਕਦਾ, ਜਦੋਂ ਨਾ ਕਹਿੰਦੇ ਨਹੀਂ ਹੁੰਦੇ ਵੀ ਬਾਪ ਦੀ ਜੁੱਤੀ ਪੁੱਤ ਦੇ ਪੈਰ 'ਚ ਆ ਜਾਵੇ
ਆ ਹਾਂ,
ਹਾਂ,
ਤਾਂ ਉਹ ਜਵਾਨ ਹੋ ਜਾਂਦਾ ਹੈ।
ਫਿਰ ਜਵਾਨ ਹੋ ਜਾਂਦਾ। ਹਾਂ,
ਹੈ ਵੀ ਐਂ ਉਹ ਗੱਲ
ਉਹ ਪੁੱਤ ਬਾਪ ਫੇਰ ਨੀਵਾਂ ਹੋ ਜਾਂਦਾ।
ਨਹੀਂ, ਐਂ ਉਹ ਗੱਲ, ਬਾਪ ਨੀਵਾਂ ਹੋ ਜਾਂਦਾ ਪੁੱਤ ਤੇ ਕਾਤੇ
ਹਾਂ ਹਾਂ, ਕਿਉਂ ਕਾਤੇ ਜ਼ਮਾਨਾ ਦੇ ਲੈ ਕੈਸਾ ਹੈ।
ਨਹੀਂ? ਜਵਾਨੇ ਦੀ ਗੱਲ ਨਾ ਬੀਬੀ ਕਰ, ਜਿਹੜੀ ਤੂੰ ਉਹ ਗੱਲ ਕਰ ਵੀ ਉਹ ਨੀ ਬਾਪ ਕਿਉਂ ਨੀਵਾਂ ਹੋਊਗਾ?
ਹਾਂ, ਜਵਾਨੀ ਦੀ ਗੱਲ ਕਰਦੇ ਨੇ ਇਹ।
ਪੁੱਤ ਦੀ ਚੱਲਣ ਲੱਗ ਜਾਂਦੀ ਫਿਰ।
ਅੱਛਾ, ਵੀ ਬਾਪ ਕਹਿ ਦਿੰਦਾ ਵੀ ਪੁੱਤ ਅੱਜ ਤੋਂ ਬਾਅਦ ਮੇਰਾ ਲੈਣਾ ਦੇਣਾ ਖਤਮ, ਤੇਰਾ ਸ਼ੁਰੂ ਆ, ਤੂੰ ਆਪੇ ਕਰਨਾ ਹੈ।
ਹਾਂ,
ਹੈਂ?
ਤੇ ਪੁੱਤ ਸਾਂਭ ਲੈਂਦਾ ਹੈ।
ਚਲੋ, ਘਰ ਦੀਆਂ ਮੈਨੇ ਜ਼ਿੰਮੇਵਾਰੀਆਂ ਫਿਰ ਪੁੱਤ ਦੇ ਸਿਰ ਪੈ ਜਾਂਦੀਆਂ ਹੈ।
ਹਾਂ,
ਜਦੋਂ ਜੁੱਤੀ ਪੈਰ 'ਚ ਪੁੱਤ ਦੇ ਆਉਣੀ ਸ਼ੁਰੂ ਹੋ ਜਵੇ,
ਹਾਲੀ ਤੇਰੀ ਹੈ, ਫੇਰ ਇਹਦੀ ਹੋ ਜਾਣੀ।
ਫੇਰ ਇਹਦੀ ਹੋ ਜਾਣੀ ਆ। ਐਦਾਂ ਹੀ ਚੱਲਦੀ ਆਈ ਆ ਦੁਨੀਆ।
ਐ ਨਹੀਂ ਹੈ।
ਜੇ ਮੇਰੀ ਜੁੱਤੀ ਉਹ ਨਾ ਉਹਦੇ ਆਈ।
ਆਊਗੀ। ਬਥੇਰਾ ਬੜਾ ਪੈਰ ਆ, ਹੁਣੇ 5-6 ਨੰਬਰ ਆਉਣ ਲੱਗ ਗਿਆ।
ਇਹ ਖੜੀ।
ਲੈ ਕਾਤੇ ਦੀ ਆਊ।
ਇਹ ਹਾਂ ਬੀਬੀ, ਜੇ ਮੇਰੀ ਉਹਨੇ ਚੱਪਲ ਜੁੱਤੀ ਆਈ ਹੋ ਨਾ, ਫੇਰ ਉਹਦੀ ਕਬੀਲਦਾਰੀ ਪੂਰੀ ਨਹੀਂ ਹੋਈ।
ਆ ਦੇਖ ਲੈ ਇੱਧਰ ਤਾਂ ਦੇਖ, ਇੱਧਰ ਤਾਂ ਦੇਖੀ ਮੂਹਰੇ ਆ, ਦੇਖੀ ਡੱਬੇ ਦੇ ਉੱਪਰ ਖੜਾ।
ਹੋ ਨਹੀਂ, ਮੈਂ ਦੱਸਤਾ ਤੇ ਮੰਨ ਲਾ ਮਨਿੰਦਰ 25 ਸਾਲ ਦਾ ਹੋ ਗਿਆ, ਮਨਿੰਦਰ ਦਾ ਪੈਰ ਛੋਟਾ ਹੈ, ਮੇਰੇ 11 ਨੰਬਰ ਆਉਂਦਾ, ਉਹਦੇ 8 ਆਉਂਦਾ।
ਆਊਗੀ, ਆਊਗੀ।
ਇੱਕ ਆਪਾਂ ਵੈਸੇ ਐਗਜ਼ਾਮਪਲ ਵੈਸੇ ਗੱਲ ਕਰਦੇ ਆ, ਫਿਰ ਮਤਲਬ ਇਹ ਕਬੀਲਦਾਰ ਹੋਇਆ ਨਹੀਂ।
ਨਾ ਨਾ, ਕਬੀਲਦਾਰ ਤਾਂ ਹੋ ਜਾਂਦਾ, ਮੋਢਾ ਨਿਕਲ ਗਿਆ ਨਿਆਣੇ ਦਾ ਜਦੇ ਕਹਿ ਦਿੰਦੇ ਕਬੀਲਦਾਰੀ ਪੈ ਗਈ।
ਇਹ ਲੈ ਹੁਣ ਮੋਢਾ ਨਿਕਲ ਆਇਆ, ਹੁਣ ਮੋਢਾ ਨਿਕਲ।
ਹੁਣ ਮੇਰੀ ਗੱਲ ਇੱਕ ਗੱਲ, ਇੱਕ ਜ਼ਿੰਮੇਵਾਰ ਦਾ ਅਹਿਸਾਸ ਕਰਾਉਣ ਲੱਗ ਜਾਂਦੇ ਨਿਆਣੇ ਨੂੰ।
ਪਹਿਲਾਂ ਪਹਿਲਾਂ ਕਰ ਜਾ। ਨਹੀਂ ਮੈਂ ਮੰਨੇ, ਪਹਿਲਾਂ ਤਾਂ ਤੂੰ ਗੱਲ ਕਰਦੇ ਤੇ ਆਪਾਂ ਜੁੱਤੀ ਦੀ ਵੀ।
ਜੁੱਤੀ ਔਰ ਮੋਢਾ ਦੇਖ ਲਿਓ ਤੁਸੀਂ। ਹੁਣ ਗੱਲ ਸੁਣ ਲਓ, ਹੁਣ ਆਪਾਂ ਤੁਸੀਂ ਕਿਤੇ ਬਾਜ਼ਾਰ 'ਚ ਚੱਲ ਜਾਓ, ਕੋਈ ਸਿਆਣਾ ਬੰਦਾ ਮਿਲੂਗਾ ਜਿਹੜਾ ਹੁਣ ਦੇ ਮਾਡਲ ਦੇ ਬੰਦੇ ਦੇ ਆਪਣੀਆਂ ਆਪਣੀਆਂ ਗੱਲਾਂ, ਜੇ ਕੋਈ ਸਿਆਣਾ ਬੰਦਾ ਮਿਲੂਗਾ, ਜੇ ਤੈਨੂੰ ਮਾੜਾ ਜਿਹਾ ਸਿਰ ਕੱਢ ਮਾਰਿਆ ਤੇਰੇ ਨਾਲ ਮੋਢੇ ਤੱਕ ਖਹਿਣ ਲੱਗ ਗਿਆ ਮਨਿੰਦਰ, ਤੈਨੂੰ ਉਦੋਂ ਹੀ ਕਹਿਣਾ ਲੈਣਾ ਭਾਈ ਮਹਾਸੀ ਹੁਣ ਪੁੱਤ ਤੇਰਾ ਪੁੱਤ ਜਵਾਨ ਹੋ ਗਿਆ।
ਤੇਰਾ ਮੁੰਡਾ ਬਰਾਬਰ ਦਾ।
ਹਾਂ, ਜਵਾਨ ਹੋ ਗਿਆ, ਜ਼ਿੰਮੇਵਾਰੀ ਹੁਣ ਇੱਧਰ ਗੱਲ ਪੈਣੇ ਵਾਲੀ। ਦੇਖ ਲਓ ਤੁਸੀਂ ਇਹ ਗੱਲ ਅਜਮਾ ਕੇ ਦੇਖ, ਜਿਵੇਂ ਭਜਾ ਤਾਂ ਜਾਂ ਕੋਈ ਹੋਰ ਪੁਰਾਣੇ ਤੋਂ ਪੁਰਾਣਾ ਬੰਦਾ ਹੁੰਦਾ ਨਾ, ਆਹ ਗੱਲ ਕਰਦਾ ਹੁੰਦਾ ਉਹ ਗੱਲ।
ਮੈਂ ਮੰਨ ਗਿਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਗਿਆ। ਜਿਹੜੀ ਗੱਲ ਪਹਿਲਾਂ ਬੜੀ ਚੱਲੀ ਜੁੱਤੀ ਤੇ,
ਚੱਲ ਐ ਤਾਂ ਹੁਣ ਕਿ ਕੋਈ ਨਿਆਣਾ ਦੇਖ ਭਾਈ ਮਾਂ ਤੇ ਚਲੇ ਜਾਂਦਾ।
ਮਨਿੰਦਰ ਮੰਨੇਗਾ ਸੁਣ, ਜੁੱਤੀ ਮੇਰੇ ਮੈਂ ਚਲੋ ਮਨਿੰਦਰ ਦੇ ਪੈਰ 'ਚ ਆ ਗਈ।
ਚੱਲ ਇਹ ਵੀ ਤਾਂ ਸੁਣ, ਇਹ ਵੀਡੀਓ ਤੇ ਮੈਂ ਤਾਂ ਕੱਟ ਨਹੀਂ, ਨਹੀਂ ਮੇਰੀ ਗੱਲ ਹਾਂ ਸੁਣਾ।
ਉਹ ਹੁਣ ਖੜ ਜਾ, ਹੁਣ ਗੱਲ ਨਾ ਕੱਟ, ਪਹਿਲਾਂ ਮੇਰੀ ਗੱਲ ਪੂਰੀ ਹੋਣ। ਇਹ ਗੱਲ ਗਲਤ ਆ ਤੁਹਾਡੀ, ਮੈਂ ਪੂਰੀ ਸੁਣੀ, ਹੁਣ ਮੇਰੀ ਗੱਲ ਸੁਣ ਲਈ ਪਹਿਲਾਂ, ਪਹਿਲਾਂ ਮੇਰੀ ਸੁਣ ਲਈ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਗਿਆ ਤੇਰੇ ਯਾਰ ਬੀਬੀ ਦੇ। ਹੁਣ ਮੰਨ ਲਾ ਮਨਿੰਦਰ ਦੇ ਜੁੱਤੀ ਮੇਰੇ ਵਾਲੀ ਉਹਦੇ ਪੈਰਾਂ 'ਚ ਆਉਣ ਲੱਗ ਗਈ, ਪਰ ਉਹਦਾ ਕੱਦ ਰਹਿ ਗਿਆ ਜੀ 5.5 ਫੁੱਟ, ਮੇਰਾ 6 ਫੁੱਟ।
ਐ ਨਹੀਂ ਰਹਿੰਦਾ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਆ।
ਇਹ ਦੇਖੀ ਹੁਣ ਇਹਨੇ ਕਹਿਣਾ ਦੋਹਾਂ ਚੋਂ ਚਾਹੇ ਜੁੱਤੀ ਆ ਜਾਵੇ, ਚਾਹੇ ਪੁੱਤ ਮੋਢੇ ਦੇ ਉੱਪਰ ਹੋ ਜਾਵੇ।
ਨਹੀਂ, ਮੈਂ ਤੁਹਾਨੂੰ ਉਂਗਲਾਂ ਦੱਸਦੀ ਆ ਵੀ ਮਨਿੰਦਰ ਦਾ ਹੱਡ ਪੈਰ ਖੁੱਲਾ ਹੈ, ਉਹਦਾ ਪੈਰ ਹੁਣੇ 5-6 ਨੰਬਰ ਤਾਂ ਉਹਦੇ ਹੁਣ ਆਉਣ ਲੱਗ ਗਿਆ, 5 ਨੰਬਰ ਉਹਦੇ ਹੁਣ ਆਉਂਦੀ ਚੱਪਲ।
ਗਾਹਾਂ ਗਾਹਾਂ ਕਿਆ ਹੋਊ?
ਮੇਰੇ 8 ਨੰਬਰ ਆਉਂਦਾ, ਮੇਰੇ ਤਾਂ ਛੋਟ ਮੇਰੀ ਚੱਪਲ ਉਹਦੇ ਇੱਕ ਗਿੱਠ ਦੋ ਗਿੱਠ ਫਰਕ ਆ, ਦੋ ਉਂਗਲ ਦੋ ਨਾ ਗਿੱਠ ਨਹੀਂ, ਉਂਗਲ ਉਂਗਲ ਕਹਿਣਾ, ਗਿੱਠ ਤਾਂ ਆਹ ਮੈਨੂੰ ਪਤਾ ਉਂਗਲ।
ਦੋ ਗਿੱਠ, ਬੱਲੇ ਬੱਲੇ ਆ ਗਿੱਠ।
ਮੇਰੀ ਚੱਪਲ ਉਹਦੇ ਆਉਂਦੀ ਆ ਇਹਨਾਂ ਨੂੰ ਵਧੀਆ।
ਬੀਬੀ ਤੇਰੇ ਕਿੰਨਾ ਨੰਬਰ ਆਉਂਦਾ ਚੱਪਲ ਦਾ?
ਇਹ ਮੇਰਾ ਭੋਲੀ ਭੈਣ ਦਾ, ਮੰਮੀ ਦਾ, ਤਿੰਨਾਂ ਦਾ ਸੇਮ ਆ ਸਾਡਾ।
ਮੇਰਾ 8 ਆਉਂਦਾ।
ਤੁਹਾਡਾ ਤਿੰਨਾਂ ਦਾ ਸੇਮ ਆ?
ਹਾਂ, ਸਾਡੇ ਤਿੰਨਾਂ ਦੀ ਇੱਕ ਜੁੱਤੀ ਆਉਂਦੀ।
ਅੱਛਾ, ਤੁਸੀਂ ਰੱਬ ਨੂੰ ਲਿਖਾ ਕੇ ਆਏ ਤੇ ਵੀ ਸਾਡਾ ਤਿੰਨਾਂ ਦਾ ਇੱਕ ਕਰ ਦੇ।
ਹਾਂ, ਤਿੰਨਾਂ ਦਾ ਮਿਰਚਾ ਇੱਕੋ ਆ ਸਾਡਾ, ਮੰਮੀ ਦਾ, ਮੇਰਾ, ਭੈਣ ਦਾ। ਮੈਂ ਉਹ ਗੱਲ ਕਰਦੀ ਆ ਵੀ ਅੱਜ ਦੇ ਨਿਆਣੇ ਨਾ, ਹੁਣ ਬਾਕੀ ਤਾਂ ਇਹਦੀ ਖਾਣ ਤੇ ਆ ਮਨਿੰਦਰ ਡੈਡੀ, ਜਿਹੋ ਜਿਹਾ ਨਿਆਣਾ ਖਾਊਗਾ ਉਹੋ ਜਿਹਾ ਸਰੀਰ ਕੱਢੂਗਾ ਫੇਰ।
ਹਾਂ ਹਾਂ, ਇਹ ਤਾਂ ਹੈ ਵੀ ਜੇ ਤਾਂ ਖਾਣਾ ਪੀਣਾ ਚੰਗਾ ਹੋਊਗਾ ਤਾਂ ਫਿਰ ਚੰਗਾ ਹੀ ਸਰੀਰ ਨਿਕਲੂਗਾ।
ਹਾਂ ਹਾਂ, ਜੇ ਨਿਆਣੇ ਨੇ ਹਾਂ
ਜੇ ਅਸੀਂ ਉਹੀ ਇਹਨੂੰ ਉਹੀ ਕੁਲਚੇ ਕੁਲਚੇ ਲੇਦ ਬਰਗਰਾਂ ਪਰ ਲਾਤਾ, ਫਿਰ ਇਹਨੇ ਕਿਆ ਕੱਢਣਾ?
ਨਾ।
ਫਿਰ ਤਾਂ ਉਹੀ ਬਸ ਮੋਟਾ ਹੋਊਗਾ ਇਹ।
ਹੁਣ ਇਹਨੂੰ ਚਾਹੀਦਾ ਦੁੱਧ ਦਾ ਗਲਾਸ ਇੱਕ ਪੈਣ
ਹੈਂ?
ਬੜਾ ਮਾੜਾ ਮੋਟਾ ਹੋਊਗਾ।
ਲੱਗੇ ਨੂੰ।
ਕਿਆ ਵੀ ਖੜ, ਬੀਬੀ ਪੁੱਛ ਕਿਆ ਕਹਿੰਦੀ ਆ।
ਕਿਆ ਕਹਿੰਦੇ ਵੀ?
ਇਹ ਗੱਲ ਤਾਂ ਵੀ ਮੈਨੂੰ ਹਾਸੀ ਆਉਂਦੀ।
ਦੁੱਧ ਚਾਹੀਦਾ ਹੁਣ ਤੈਨੂੰ ਇੱਕ ਗਲਾਸ।
ਤੈਨੂੰ ਦੁੱਧ ਚਾਹੀਦਾ ਇੱਕ ਗਲਾਸ?
ਹਾਂ, ਰੋਜੇ ਬਸ ਗਿਆ ਨਹੀਂ ਹੈਗੀ।
ਨਹੀਂ, ਤੂੰ ਦੁੱਧ ਇੱਧਰ ਹੀ ਤਾਂ ਗੱਲ ਸੁਣ, ਤੈਨੂੰ ਦੁੱਧ ਵੀ ਲੈ ਦੂਗੇ, ਕੋਈ ਚੱਕਰ ਨਹੀਂ। ਜਿੱਥੇ ਇੰਨੇ ਦੇ ਤੂੰ ਦੁੱਧ ਪੀਣੇ ਵਾਲਾ, ਮੰਮਾ ਮੁਸ਼ਕ ਆਉਂਦਾ, ਥੋੜੀ ਜਿਹੀ ਪੱਤੀ ਪਾ ਲੈ।
ਨਹੀਂ, ਦੋ ਦਾਣੇ ਪਾਤੇ ਬਸ, ਐਨੀ ਦੁੱਧ ਚਾਹੀਦਾ।
ਹਾਂ, ਪੱਤੀ ਵੀ ਨਾ ਨਹੀਂ ਪੀਣਾ, ਪੱਤੀ ਵੀ ਨਾ ਨਹੀਂ ਪੀਣਾ। ਇੱਕ ਦਿਨ ਪੀ ਲੂਗਾ, ਦੂਏ ਦਿਨ ਕੋ ਚਾਹ ਪੱਤੀ।
ਥੋੜੇ ਭਾਗਾਂ ਦੀ ਝੋਟੀ ਨਿਕਲਿਆ ਵਾ।
ਖੜ ਜਾ, ਖੜ ਜਾ, ਮੈਂ ਵਿੱਚ ਤਾਂ ਪਾ ਲਵਾਂ ਕੱਪੜੇ ਲੋਟ ਕਰਕੇ। ਦੇਖ ਇਹਨੂੰ ਗਾਲਾਂ ਦੇਖ।
ਮੈਨੂੰ ਥੱਲੇ ਕਰ ਦੇ ਪੁੱਤ ਡੱਬਾ।
ਕੱਲੀ ਕੱਲੀ ਚੀਜ਼ ਕੱਢ ਕੇ ਦੇਖੀ ਐ।
ਮਨਿੰਦਰ, ਥੱਲੇ ਕਰ ਦੇ ਡੱਬਾ।
ਇਹ ਕਿਹੜਾ ਘਾਟਾ, ਕੱਲੀ ਕੱਲੀ ਚੀਜ਼ ਕੱਢ ਕੇ ਦੇਖੀ। ਇਹ ਤਾਂ ਨਿਆਣਿਆਂ ਨੇ ਮੇਰੇ ਦੁਖੀ ਕਰਿਆ ਪਿਆ।
ਹਾਂ ਚੱਲ। ਉਹ ਫਿਰ ਨਿਆਣੇ ਤਾਂ ਦੁਖੀ ਕਰਦੇ ਹੀ ਹੁੰਨੇ ਆ।
ਇਹ ਤਾਂ ਕੁਝ ਜ਼ਿਆਦਾ ਹੀ ਕਰਦਾ, ਬੈਠਣਾ ਨਹੀਂ ਦਿੰਦਾ ਮਾੜਾ ਜਿਹਾ ਵੀ।
ਓ ਟਟਿਆਣੇ।
ਤੁਹਾਨੂੰ ਮਨਿੰਦਰ ਦੀ ਮੌਜ ਆ, ਜਦ ਤੱਕ ਤੁਸੀਂ ਆਂਦੇ ਸੀ ਇੱਕ ਮਿੰਟ ਨਹੀਂ ਚੱਕਦੇ ਹੈਗੇ, ਜਿਹੜਾ ਬੰਦਾ ਨਾ ਬਹਿੰਦਾ ਉਹਨੂੰ ਪਤਾ।
ਹੁਣ ਇਹ ਕੋਲ ਨੂੰ ਪੈਂਦਾ ਤੇਰੇ।
ਲੈ ਮਨਿੰਦਰ, ਮੈਂ ਦੇਖਾ ਲਿਆ, ਖੜ ਜਾ।
ਹੱਥ ਨਹੀਂ ਲਾਉਣਾ, ਕੁਝ ਵੀ ਹੋ ਜਾਵੇ।
ਆ ਲੈ ਫੜੀ ਮਨਿੰਦਰ, ਆ ਲੈ।
ਲੈ ਹੁਣ ਦੇਖ ਚੁੱਪ ਕਰਿਆ ਵਾ।
ਮੈਂ ਤਾਂ ਨਾ ਵਿਆਹ 'ਚ ਜਾਣਾ ਜ਼ਰੂਰ ਆ, ਮੈਂ ਮਨਿੰਦਰ ਨੂੰ ਫੜਾ ਕੇ ਖੋਏ ਜਾਣਾ, ਅੰਗਦ ਨੂੰ ਫੜਾ ਕੇ ਖੋਏ ਜਾਣਾ ਕਿਤੇ।
ਮੈਂ ਤਾਂ ਆਪਣਾ ਹੀ ਸੁੱਚ ਆਫ ਹੀ ਕਰ ਦੇਣਾ ਫੋਨ, ਪਤਾ ਹੀ ਨਹੀਂ ਮੈਂ ਕਿੱਥੇ ਚਲੇ ਜਾਣਾ।
ਨਹੀਂ, ਫੋਨ ਦਾ ਸੁੱਚ ਬੰਦ ਕਰ ਦੋ। ਮੈਂ ਉਹ ਕਰਨਾ ਪਰ ਐ ਨਾ ਮੁੰਡੇ ਨੂੰ ਤਿਆਰ ਵਿਆਰ ਹੋ ਕੇ ਫੜਾ, ਚੱਲ ਮੈਂ ਨਹੀਂ ਦੇਖਣਾ, ਫਿਰ ਮੈਂ ਖੋਏ ਜਾਣਾ ਕਿਤੇ।
ਲੈ ਲੈ, ਬਸ ਹੁਣ ਦੱਸ, ਹੁਣ ਦੱਸ।
ਸਾਰਾ ਵਿਆਹ ਦੇਖ, ਸਾਰਾ ਵਿਆਹ ਜਦ ਭੁਗਤ ਹੋ ਗਿਆ, ਫਿਰ ਮੈਂ ਆ ਕੇ ਮੂਹਰੇ ਖੜ ਜਾਣਾ, ਮੈਂ ਆ ਗਈ।
ਓਏ
ਇਹ ਮਿਲਦਾ ਹੀ ਨਹੀਂ ਹੈਗਾ ਕਿੱਡਾ ਜਿਹਾ ਕਿਤੇ।
ਐ ਬੈਠੂਗਾ, ਐ ਐ
ਹੁਣ ਦਿਖਾ ਮਨਿੰਦਰ ਉੱਪਰ ਨੂੰ ਦੇਖ ਲਓ।
ਐ ਬੈਠੂਗਾ।
ਆਹ ਦੇਖੀ ਜਰਾਬਾਂ ਗਿਰ ਜਾਣੀ, ਉਹ ਗੇਰ ਦੀ ਜਰਾਬ ਗਿਰ ਗਈ ਵਿਚਾਰੇ ਦੀ ਜਰਾਬ।
ਹੋ ਗਈ।
ਪੁੱਤ ਪਾਇਆ ਕਰ, ਠੰਡ ਲੱਗ ਜੂਗੀ।
ਹੁਣ ਤਾਂ ਜਿਹੜਾ ਮੌਸਮ ਆ ਨਾ ਚਾਲੀ ਦੀ, ਠੰਡ ਆਉਂਦੀ ਮਾੜੀ ਤੇ ਜਾਂਦੀ ਵੀ ਮਾੜੀ।
ਤਾਂ ਹੀ ਮੈਂ ਕਹਿੰਦੀ ਜਰਾਬਾਂ ਪੁੱਠੇ ਕਰਕੇ ਪਾਉਣੀ ਆ ਮੈਂ। ਆਹ ਦੇ ਕਰਦਾ, ਆ ਦੇਖੋ ਥੱਲੇ ਤੇ ਕਹਿੰਦਾ।
ਆਹ ਦੇਖ ਬੀਬੀ ਇੱਧਰ, ਏ ਆਹ ਦੇਖ ਇੱਧਰ ਕੱਢਦਾ ਜਰਾਬਾਂ।
ਹਾਂ।
ਏ
ਚਲੋ ਠੀਕ ਹੈ ਜੀ, ਮਿਲਦੇ ਹਾਂ ਅਸੀਂ ਅਗਲੇ ਬਲੌਗ ਦੇ ਵਿੱਚ।
ਲੈਟ ਬਾਲ ਹੁਣ ਨਾਲ। ਹਾਂ, ਗੁਗਰੀ ਬੁਗਰੀ ਗੁਗਰੀ ਗੁਗਰੀ ਗੁਗਰੀ। ਅੱਗੇ ਪਤਾ ਕਿਆ ਕਰਦੇ ਹੁੰਦੇ ਤੇ ਡੈਡੀ ਨੇ ਇਹ ਐਂ ਬਿਠਾ ਲੈਣਾ ਸਾਨੂੰ, ਚੱਲ ਬਾਈ ਚੱਲੀਏ ਆਪਾਂ ਮੇਲਾ ਦੇਖਣ।
ਹਾਂ,
ਹੈਂ ਸਾਲਿਓ ਬੈਠਦੇ ਕਿ ਨਹੀਂ ਬੈਠਦੇ? ਡੈਡੀ ਨੇ ਸਾਨੂੰ ਥੱਪੜ ਮਾਰ ਕੇ ਨਾਲ ਨਾਲ
ਪਤਾ ਕਿਆ, ਨਾਲੇ ਢੂਹੀ ਸਿੱਧੀ ਰਹਿੰਦੀ ਆ। ਨਿਆਣਾ ਨਿਆਣਾ ਮੇਲਾ ਤਾਂ ਉੱਪਰ ਬਹਿ ਕੇ ਦੇਖ ਹੁੰਦਾ, ਹੁਣ ਜੋਟੀ ਫੜ ਕੇ ਤਾਂ ਮੇਲਾ ਕੋਈ ਦੇਖ ਨਹੀਂ ਹੁੰਦਾ।
ਸਾਰੇ ਹੀ ਮੇਲਾ ਦੇਖੀ ਜਾਂਦੇ। ਹੁਣ ਕਿੱਥੇ ਦੇਖਦੇ ਆ ਨਿਆਣੇ?
ਲੈ ਹੁਣ ਇੱਧਰ ਨੂੰ
ਮੈਨੂੰ ਬੁਲਾਇਆ ਕਰੋ, ਤੇਰੇ ਨਾਲ ਕੋਈ ਗੱਲ ਨਹੀਂ।
ਐਂ ਕਰਦਾ ਇਹ।
ਮੈਂ ਨਾ ਲੜੂ ਆਪੜ
ਹੁਣ ਇਹਨੇ ਸੌਣ ਦੀ ਤਿਆਰੀ ਹੈ ਇਹਦੀ ਬਸ ਹੁਣ।
ਆਪੜ।
ਆਓ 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 ਆਓ। ਤੇ ਹੁਣ ਚੱਲੀਏ ਆਪਾਂ, ਚੱਲੀਏ ਬੀਬੀ ਅਸੀਂ।
ਹਾਂ, ਨਾ ਇਹਨੂੰ ਸੌਣ ਦਾ ਪਤਾ, ਨਾ ਰੋਣ ਦਾ ਪਤਾ।
ਆ ਹੁਣ ਆ ਗਿਆ ਤੇਰੇ ਕੋਲ ਫੇਰ।
ਹਾਂ ਹਾਂ,
ਨਾ ਤਾਂ ਇਹਨੂੰ ਹੱਥ ਦਾ ਪਤਾ ਲੱਗਦਾ ਬੀਬੀ ਤੇ ਨਾ ਇਹਦਾ ਰੋਂਦੇ ਦਾ।
ਲੈ ਖੰਘਦਾ ਵੀ ਵਿੱਚ।
ਚਲੋ ਤੇ ਹੁਣ ਅਸੀਂ ਚੱਲਦੇ ਹਾਂ ਜੀ ਡਿਊਟੀ ਤੇ, ਕਿਆ ਕਰੀਏ ਹੁਣ ਬਈ ਭਾਈ ਦੇਖੋ ਜਾਣਾ ਪੈਣਾ, ਡਿਊਟੀ ਵੀ ਹੁਣ ਕਰਨੀ ਆ।
ਲੈ, ਹਾਏ ਹਾਏ, ਆ ਜਾ।
ਤੇ ਹੁਣ ਚੱਲੀਏ ਫਿਰ ਅਸੀਂ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਹੁਣ ਕਿਸੇ ਹੋਰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।